ਵਿੰਟਰ ਕਲੈਕਸ਼ਨ ਆਪਣੇ ਕੋਲ ਕੁੜਤੇ ਪਜਾਮੇ ਦੁਬਾਰਾ ਰੀਸਟਾਕ ਹੋ ਗਏ ਔਰ ਰੰਗ ਵੀ ਨਵੇਂ ਐਡ ਹੋ ਗਏ ਇਹਦੇ ਵਿੱਚ। ਬਹੁਤ ਸੋਹਣੇ ਲਾਈਟ ਚਾਰਟ ਦੇ ਕਲਰ ਆਏ ਨੇ। ਵਿੰਟਰ ਕਲੈਕਸ਼ਨ ਜਿਹੜੇ ਕਲਰ ਦਿਖਾਏ ਸੀ ਤੁਹਾਨੂੰ ਮੈਂ ਜੀ, ਸਾਰੇ ਕਲਰ ਬਹੁਤ ਸੋਹਣੇ ਆਏ ਨੇ। 5 ਮੀਟਰ ਦਾ ਕੁੜਤਾ ਪਜਾਮਾ ਆਊਗਾ ਜਿਹੜਾ 300 ਰੁਪਏ ਦੇ ਵਿੱਚ ਆਫਰ ਲਾਈ ਸੀ ਜੀ। 300 ਰੁਪਏ ਦਾ ਕੁੜਤਾ ਪਜਾਮਾ, ਗਰਮ ਕੁੜਤਾ ਪਜਾਮਾ 300 ਰੁਪਏ ਦੀ ਰੇਂਜ ਦੇ ਵਿੱਚ ਓਨਲੀ। 5 ਮੀਟਰ ਕੁੜਤਾ ਪਜਾਮਾ, ਕਲਰ ਚੈੱਕ ਕਰੀ ਚੱਲੋ। 5 ਮੀਟਰ ਕੁੜਤਾ ਪਜਾਮਾ 300 ਰੁਪਏ ਰੇਂਜ ਦੇ ਵਿੱਚ ਹੈ। ਜਿਹੜਾ ਤੁਹਾਨੂੰ ਦੱਸਿਆ ਸੀ 550, 600 ਰੁਪਏ ਰੇਂਜ ਦੇ ਵਿੱਚ ਕੁੜਤਾ ਪਜਾਮਾ ਹੈ, ਉਹ ਆਪਾਂ 300 ਰੁਪਏ ਰੇਂਜ ਦੇ ਵਿੱਚ ਲਾਇਆ ਜੀ। ਇਹਨੂੰ ਬੁਕਿੰਗ ਜਲਦੀ ਜਲਦੀ ਕਰਵਾ ਲਿਓ ਹੁਣ, ਕਿਉਂਕਿ ਦੁਬਾਰਾ ਰੀਸਟਾਕ ਹੋਇਆ ਹੈ। ਪਹਿਲਾਂ ਨਾਲ ਦੀ ਨਾਲ ਸੋਲਡ ਆਊਟ ਹੋ ਗਿਆ ਸੀ ਅੱਧੇ ਘੰਟੇ, ਘੰਟੇ ਦੇ ਵਿੱਚ ਵਿੱਚ। ਹੁਣ ਜਲਦੀ ਜਲਦੀ ਬੁਕਿੰਗ ਕਰਵਾ ਲਿਓ ਜੀ। 5 ਮੀਟਰ ਕੁੜਤਾ ਪਜਾਮਾ 300 ਰੁਪਏ ਰੇਂਜ ਦੇ ਵਿੱਚ ਹੈ ਜੀ। ਸ਼ਿਪਿੰਗ ਚਾਰਜ ਜਿਹੜੇ ਹੈਗੇ ਨੇ ਐਕਸਟਰਾ ਨੇ। ਕਲਰ ਦੇਖੋ, ਸਾਰੇ ਕਲਰ ਬਹੁਤ ਸੋਹਣੇ ਨੇ। ਆ ਗ੍ਰੇ ਟੋਨ ਦੇ ਵਿੱਚ ਆ ਗਿਆ, ਦੇਖੋ ਸਾਰੇ ਕਲਰ ਬਹੁਤ ਸੋਹਣੇ ਨੇ। ਇਹਨਾਂ ਤੇ ਤੁਸੀਂ ਟਿਕ ਲਾ ਲਾ ਕੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੀ ਚੱਲੋ ਜੀ, ਕਿਹੜੇ ਕਿਹੜੇ ਤੁਹਾਨੇ ਕਲਰ ਬੁੱਕ ਕਰਵਾਉਣੇ ਨੇ। ਪ੍ਰਾਈਸ ਹੈਗਾ ਓਨਲੀ, ਇਹਨੂੰ ਤੈਂ ਮਾਰੀ ਮਾੜਾ ਜਿਹਾ, ਪ੍ਰਾਈਸ ਓਨਲੀ 300 ਰੁਪਏ ਰੇਂਜ ਦੇ ਵਿੱਚ ਹੈ। 5 ਮੀਟਰ ਕੁੜਤਾ ਪਜਾਮਾ 300 ਰੁਪਏ ਰੇਂਜ ਦੇ ਵਿੱਚ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਓ। ਬਹੁਤ ਸੋਹਣਾ ਕੱਪੜਾ ਜੀ, ਪਸ਼ਮੀਨੇ ਦੇ ਵਿੱਚ ਹੈ ਕੱਪੜਾ ਇਹ। ਇਹ ਜੈਂਟਸ ਕੁੜਤਾ ਪਜਾਮਾ ਜਿਹੜਾ ਆ ਗਿਆ, ਬਹੁਤ ਵੱਡੀ ਫਾਇਦੇ ਨਾਲ ਆਇਆ ਹੋਇਆ ਆਪਣੇ ਲਵੇ ਹੁਣ ਇਹ। ਅੱਗੇ ਜਾ ਕੇ 500, 600 ਦੀ ਹੋ ਜੂ ਦੁਬਾਰਾ ਜੀ। ਤਾਂ ਤੁਹਾਨੂੰ ਮੈਂ ਕਹਿ ਰਿਹਾ ਹੁਣ ਜਲਦੀ ਜਲਦੀ ਬੁੱਕ ਕਰਵਾ ਲਓ। ਪਹਿਲਾਂ ਜਿਹੜਾ ਸਟਾਕ ਆਇਆ ਸੀ ਉਹ ਕਲੀਅਰ ਹੋ ਗਿਆ ਸੀਗਾ। ਹੁਣ ਇਹਦਾ ਸਟਾਕ ਦੁਬਾਰਾ ਆਇਆ ਔਰ ਕਲਰ ਨਵੇਂ ਐਡ ਹੋ ਗਏ। ਪਹਿਲਾ ਕਲਰ ਆਇਆ ਸੀ ਪੰਜ ਆਪਣੇ ਕੋਲ, ਹੁਣ ਤਾਂ ਕਲਰ ਵੀ ਦੇਖੋ ਕਾਫੀ ਆ ਗਏ। ਇਹਦਾ ਪ੍ਰਾਈਸ ਹੈ 300 ਓਨਲੀ ਜੀ। 5 ਮੀਟਰ ਕੁੜਤਾ ਪਜਾਮਾ ਮਿਲੂ 300 ਰੁਪਏ ਰੇਂਜ ਦੇ ਵਿੱਚ। ਕਲਰ ਦੇਖੋ ਜੀ, ਸਾਰੇ ਕਲਰ ਬਹੁਤ ਸੋਹਣੇ ਨੇ। ਏ ਕਲਾਸ ਕੁੜਤੇ ਪਜਾਮੇ ਨੇ ਪੂਰੇ ਵਧੀਆ ਔਰ ਸਾਰੇ ਕੰਪਨੀ ਦਾ ਕੱਪੜਾ ਜੀ, 300 ਰੁਪਏ ਰੇਂਜ ਦੇ ਵਿੱਚ ਮਿਲਣਾ ਜੀ। ਹੁਣ ਇਹ ਸਾਰਾ ਬ੍ਰਾਂਡ ਕੱਪੜਾ ਆਊਗਾ, 300 ਰੁਪਏ ਰੇਂਜ ਦੇ ਵਿੱਚ ਕੁੜਤਾ ਪਜਾਮਾ ਜੈਂਟਸ। 5 ਮੀਟਰ ਕੁੜਤਾ ਪਜਾਮਾ ਪਸ਼ਮੀਨੇ ਦਾ ਵਿੰਟਰ ਸਟਾਕ ਹੈ, 5 ਮੀਟਰ 300 ਰੁਪਏ ਰੇਂਜ ਦੇ ਵਿੱਚ, ਕੋਈ 500, 600 ਨਹੀਂ ਲਾਉਣਾ ਆਪਣੇ।